ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਸੀ ਮਾਰਨਿੰਗ ਦਾ, 7 ਕੁ ਵਜੇ ਦਾ ਟਾਈਮ ਹੋਊਗਾ, 7, 7:15 ਦਾ ਆਸ-ਪਾਸ ਦਾ ਟਾਈਮ ਸੀਗਾ। ਤੇ ਕੱਪੜੇ ਧੋਤੇ ਗਏ ਸੀ, ਮੈਂ ਪਾ ਰਹੀ ਸੁੱਕਣੇ। ਜਦੋਂ ਕੱਪੜੇ ਧੋਣ ਲੱਗੀ ਸੀ ਉਦੋਂ ਤਾਂ ਬੜੀ ਸੋਹਣੀ ਧੁੱਪ ਸੀ। ਜਦ ਮੈਂ ਹੁਣ ਕੱਪੜੇ ਧੋ ਕੇ ਪਾ ਰਹੀ ਸੀ ਨਾ, ਬੱਦਲ ਹੋ ਗਿਆ ਇੱਕਦਮ। ਮੈਂ ਕਿਹਾ ਹਾਏ ਮੇਰੇ ਕੱਪੜੇ ਨਾ ਭਿੱਜਣ, ਚੱਕਣੇ ਪੈਣ, ਕੰਮ ਵੱਧ ਜੇ ਕਿਤੇ, ਹੈ ਨਾ। ਤੇ ਫਿਰ ਜਦੋਂ ਆਪਾਂ ਇੱਦਾਂ ਸੋਚ ਕਰਦੇ ਵੀ ਆਪਾਂ ਕੱਪੜੇ ਧੋਤੇ ਨੇ, ਕੱਪੜੇ ਨਾ ਮੀਂਹ 'ਚ ਖਰਾਬ ਹੋ ਜਾਣ, ਗਿੱਲੇ ਹੋ ਜਾਣ, ਫਿਰ ਜੈਂਟਸ ਕਹਿਣਗੇ ਤੁਸੀਂ ਨਹੀਂ ਮੀਂਹ ਪੈਣ ਦਿੰਦੀਆਂ ਹੈਗੀਆਂ। ਕੱਪੜਿਆਂ ਦਾ ਕੀ ਆ, ਗਿੱਲੇ ਹੋ ਗਏ ਦੁਬਾਰੇ ਤਾਂ ਪਾਣੀ 'ਚੋਂ ਕੱਢ ਕੇ ਸੁੱਕਣੇ ਪਾ ਦਿਓ, ਹੈ ਨਾ। ਵੀ ਮੀਂਹ ਤਾਂ ਪਏ ਤਾਂ ਸਹੀ, ਕਿਉਂਕਿ ਮੀਂਹ ਦੀ ਇੰਨੀ ਜ਼ਿਆਦਾ ਲੋੜ ਆ ਹੁਣ ਫਸਲਾਂ ਨੂੰ। ਇੱਕ ਜ਼ੋਰ ਦਾ ਮੀਂਹ ਪਿਆ ਸੀ 4 ਜੁਲਾਈ ਨੂੰ ਅਤੇ ਉਸ ਤੋਂ ਬਾਅਦ ਬਾਰਿਸ਼ ਨਹੀਂ ਹੋਈ ਹੈਗੀ। ਬਸ ਮੌਸਮ ਜਿਹਾ ਹੁੰਦਾ, ਬੱਦਲ ਹੁੰਦਾ ਵੀ ਚਲੋ ਹੋਊਗੀ ਬਾਰਿਸ਼, ਆਸ ਜਿਹੀ ਹੁੰਦੀ ਹੈ ਨਾ। ਫਿਰ ਪਤਾ ਨਹੀਂ ਬੱਦਲ ਕਿੱਧਰ ਲੰਘ ਜਾਂਦਾ। ਸਾਡੇ ਤਾਂ ਬਿਲਕੁਲ ਬਾਰਿਸ਼ ਨਹੀਂ ਹੋਈ, ਇੱਕ ਦਿਨ ਹੀ ਹੋਈ ਸੀ ਬਸ 4 ਜੁਲਾਈ ਵਾਲੇ, ਉਸ ਦਿਨ ਪੂਰਾ ਭਾਰੀ ਮੀਂਹ ਪਿਆ ਸੀ, ਉਸ ਤੋਂ ਬਾਅਦ ਬਾਰਿਸ਼ ਨਹੀਂ ਹੋਈ ਹੈਗੀ। ਅਤੇ ਕੱਪੜੇ ਸੈਮੀ 'ਚ ਹੀ ਧੋਤੇ ਸੀ, ਥੋੜ੍ਹੇ ਹੀ ਸੀਗੇ। ਫਿਰ ਮੈਨੂੰ ਐਂ ਹੁੰਦਾ ਵੀ ਚਲੋ ਜਿੰਨੇ ਕੁ ਹੈਗੇ ਨੇ ਵੀ ਧੋ ਦਈਏ, ਹੈ ਨਾ। ਫਿਰ ਨਹੀਂ ਤਾਂ ਬਹੁਤ ਜ਼ਿਆਦਾ ਇਕੱਠੇ ਹੋ ਜਾਂਦੇ ਨੇ ਗਰਮੀ ਵਾਲੇ ਕੱਪੜਿਆਂ ਵਿੱਚ, ਪਸੀਨੇ ਵਾਲੇ ਕੱਪੜਿਆਂ ਵਿੱਚ। ਫਿਰ ਆਪਾਂ ਜ਼ਿਆਦਾ ਦਿਨ ਨਾ ਧੋਈਏ, ਪਿਆਂ 'ਚ ਸਮੈਲ ਵੀ ਆਉਣ ਲੱਗ ਜਾਂਦੀ ਆ। ਇਸ ਕਰਕੇ ਫਿਰ ਟਾਈਮ 'ਤੇ ਧੋਣੇ ਵੀ ਜ਼ਰੂਰੀ ਹੋ ਜਾਂਦੇ ਨੇ। ਆਪ ਨੂੰ ਵੀ ਬੁਰਾ ਲੱਗਦਾ ਵੀ ਕੱਪੜਿਆਂ 'ਚ ਮੁਸ਼ਕ ਮਾਰੀ ਜਾਂਦਾ ਅਤੇ ਇਹਨਾਂ ਨੂੰ ਟਾਈਮ 'ਤੇ ਧੋ ਦਈਏ। ਸੋ ਕੱਪੜੇ ਧੋਤੇ ਗਏ ਸੀ, ਇਹਨਾਂ ਨੂੰ ਪਾ ਦਈਏ ਸੁੱਕਣੇ, ਫਿਰ ਹੀ ਮੈਂ ਅੰਦਰ ਜਾ ਕੇ ਕੋਈ ਨਾ ਕੋਈ ਕੰਮ ਕਰੂੰਗੀ। ਹਾਲੇ ਜਸਟ ਚਾਹ ਪਾਣੀ ਦਾ ਕੰਮ ਕਰਕੇ ਬਾਹਰ ਆਈ ਸੀ ਮੈਂ। ਅਤੇ ਮੈਂ ਬਣਾਏ ਸੀ ਆਪਣੇ ਲਈ ਬ੍ਰੇਕਫਾਸਟ ਐਗ ਭੁਰਜੀ, ਵਿੱਚ ਅੱਜ ਮੈਂ ਮੋਟੀਆਂ ਮੋਟੀਆਂ ਸਬਜ਼ੀਆਂ ਕੱਟੀਆਂ ਨੇ, ਸ਼ਿਮਲਾ ਮਿਰਚ, ਪਿਆਜ਼, ਟਮਾਟਰ, ਹਰੀ ਮਿਰਚ, ਅੰਡੇ ਦੀ ਬਣਾ ਲਈ ਭੁਰਜੀ। ਕਿਚਨ ਦਾ ਕੰਮ ਮੇਰਾ ਸਟਿਲ ਹਾਲੇ ਚੱਲ ਰਿਹਾ ਸੀਗਾ ਬਸ, ਹੈ ਨਾ। ਰੋਟੀ ਮੈਂ ਬਣਾਤੀ ਸੀ, ਕਿਸੇ ਨੇ ਖਾਣੀ ਸੀ, ਕਿਸੇ ਨੇ ਖਾ ਲਈ ਸੀ, ਬਸ ਐਂ ਚੱਲ ਰਿਹਾ ਸੀਗਾ। ਅਤੇ ਮੈਂ ਕਰਿਆ ਸੀ ਘਿਓ ਗਰਮ, ਫਿਰ ਮੈਂ ਕਿਹਾ ਚਲੋ ਘਿਓ ਵੀ ਉਹ ਕਰਦਾ ਮੈਂ ਤਿਆਰ ਕੇ ਡੱਬੇ ਵਿੱਚ ਪਾ ਦਾਂ। ਇਹ ਵੀ ਮੇਰਾ ਕੰਮ ਖਤਮ, ਉਹ ਗਰਮ ਕਰਿਆ ਪਿਆ ਸੀਗਾ, ਕਿਉਂਕਿ ਫੇਰ ਹੀ ਕਿਚਨ ਕਲੀਨ ਹੋਊ ਜੋ ਆਪਾਂ ਸਾਰਾ ਕੁਛ ਸਾਰੇ ਸਮਾਨ ਦੀ ਭਾਂਡਿਆਂ ਦੀ ਚੱਕ ਧਰ ਕਰਾਂਗੇ। ਕਿਚਨ ਪਹਿਲਾਂ ਆਪਾਂ ਖਾਲੀ ਕਰਾਂਗੇ ਸ਼ੈਲਫ ਸਾਰੀ, ਉਸ ਤੋਂ ਬਾਅਦ ਕਿਚਨ ਦੀ ਸਫਾਈ ਹੋਊ, ਫਿਰ ਕੰਮ ਖਤਮ ਹੋਊ ਕਿਚਨ ਦਾ। ਅਤੇ ਘਿਓ ਪਾ ਲਈ ਸੀ ਡੱਬਿਆਂ ਵਿੱਚ। ਇਹ ਵੀ ਹਫ਼ਤੇ 10 ਦਿਨਾਂ ਬਾਅਦ ਇਹ ਵੀ ਕੰਮ ਹੋ ਜਾਂਦਾ ਘਿਓ ਸੰਭਾਲਣ ਦਾ। ਅਤੇ ਘਿਓ ਨੂੰ ਆਪਾਂ ਰੱਖ ਦਾਂਗੇ ਡੱਬੇ ਵਿੱਚ ਪਾ ਕੇ, ਉੱਪਰ ਜਾਲੀ ਦੇ ਕੇ ਰੱਖ ਦੂੰ ਮੈਂ। ਜੇ ਗਰਮ ਹੁੰਦਾ, ਇੰਨਾ ਜ਼ਿਆਦਾ ਗਰਮ ਨਹੀਂ ਸੀ, ਪਰ ਫਿਰ ਵੀ ਜਦੋਂ ਬਿਲਕੁਲ ਅੱਛੀ ਤਰ੍ਹਾਂ ਠੰਡਾ ਹੋ ਜਾਂਦਾ ਨਾ, ਫਿਰ ਮੈਂ ਢੱਕਣ ਲਗਾਉਣੀ, ਨਹੀਂ ਤਾਂ ਖਰਾਬ ਹੋਣ ਦੇ ਚਾਂਸ ਰਹਿੰਦੇ ਨੇ। ਫਿਰ ਟਾਈਮ ਹੋ ਗਿਆ 9:15 ਦਾ ਅਤੇ ਕਿਚਨ ਹੋ ਗਈ ਕਲੀਨ, ਕੰਮ ਸਾਰਾ ਖਤਮ ਹੋ ਗਿਆ ਕਿਚਨ ਦਾ, ਕਿਚਨ ਸਾਫ਼ ਕਰਤੀ। ਅਤੇ ਇੱਧਰੋਂ ਮੈਂ ਫ੍ਰੀ ਹੋ ਗਈ ਕਿਚਨ 'ਚੋਂ। ਡੱਬੇ ਵਿੱਚ ਘਿਓ ਪਿਆ, ਠੰਡਾ ਹੋ ਗਿਆ, ਫਿਰ ਮੈਂ ਢੱਕਣ ਲਗਾ ਕੇ ਰੱਖੂੰਗੀ। ਭਾਂਡਿਆਂ ਵਾਲੀ ਟੋਕਰੀ ਮੈਂ ਬਾਹਰ ਧੁੱਪੇ ਰੱਖੀ, ਸਿੰਕਸ ਕਲੀਨ ਕਰਤੀਆਂ, ਕਿਚਨ ਬਿਲਕੁਲ ਕਲੀਨ। ਇੱਧਰੋਂ ਮੇਰੀ ਟੈਨਸ਼ਨ ਖਤਮ। ਹੁਣ ਮੈਂ ਜਾਂਦੀ ਹਾਂ ਰੂਮ ਵਿੱਚ। ਰੂਮ ਵਿੱਚ ਬਹੁਤ ਖਲਾਰਾ ਪਿਆ, ਕੱਪੜੇ ਵੀ ਉਤਾਰਨੇ ਆ ਬਾਹਰੋਂ, ਬੈੱਡ ਸ਼ੀਟ ਵੀ ਵਿਛਾਉਣੀ ਆ, ਡਸਟਿੰਗ ਵੀ ਕਰਨੀ ਆ। ਹੁਣ ਰੂਮ ਵੱਲ ਹੁੰਦੀ ਹਾਂ, ਘੰਟਾ ਲੱਗ ਜੂ ਮੈਨੂੰ ਉੱਧਰ। ਤੇ ਪਰ ਇੱਧਰੋਂ ਅੱਜ ਮੈਂ ਟਾਈਮ ਨਾਲ ਹੀ ਫ੍ਰੀ ਹੋ ਗਈ।
ਮੈਂ ਨਾ ਇੱਕ ਸਟਰੋਂਗ ਜੀ ਕੌਫੀ ਦਾ ਕੱਪ ਕਰਕੇ ਲੈ ਕੇ ਆਈ ਹਾਂ। ਕੌਫੀ ਪੀਣ ਨੂੰ ਦਿਲ ਹੋ ਰਿਹਾ ਸੀ, ਅੰਦਰੋਂ ਨਾ ਐਨਰਜੀ ਲੋ ਹੋਈ ਪਈ ਆ, ਐਂ ਦਿਲ ਕਰਦਾ ਵੀ ਕੁਛ ਨਾ ਕਰਾਂ। ਹਾਲੇ ਕੱਪੜੇ ਵੀ ਉਤਾਰਨੇ ਨੇ ਬਾਹਰੋਂ, ਰੂਮ ਦੀ ਬੈੱਡ ਸ਼ੀਟ ਵਿਛਾਉਣੀ ਆ, ਹਿੰਮਤ ਹੀ ਨਹੀਂ ਹੋ ਪਾ ਰਹੀ ਸੀ ਵੀ ਕਿਵੇਂ ਕਰਾਂ। ਫਿਰ ਮੈਂ ਕਿਹਾ ਚੱਲ ਕੌਫੀ ਦਾ ਕੱਪ ਕਰਦੇ ਹਾਂ, ਕੌਫੀ ਪੀ ਕੇ ਥੋੜ੍ਹੀ ਐਨਰਜੀ ਆਊਗੀ ਅਤੇ ਫਿਰ ਘੰਟਾ ਕੁ ਮੈਨੂੰ ਲੱਗ ਜੂਗਾ ਸਾਰਾ ਕੁਛ ਰੂਮ ਅਰੇਂਜ ਕਰਨ ਵਿੱਚ, ਕੱਪੜੇ ਸੰਭਾਲਣ ਵਿੱਚ, ਹੈ ਨਾ। ਫਿਰ ਉਸ ਤੋਂ ਬਾਅਦ ਮੈਂ ਆਪਦਾ ਨਹਾਉਂਗੀ। ਰੂਮ ਦੀ ਡਸਟਿੰਗ ਵੀ ਕਰਨੀ, ਕਈ ਦਿਨ ਹੋ ਗਏ ਮੇਰੇ ਤੋਂ ਆਪਦੇ ਰੂਮ ਦੀ ਡਸਟਿੰਗ ਨਹੀਂ ਹੋਈ। ਹੋਰ ਮੈਂ ਘਰ ਦੇ ਸਾਰੇ ਕੰਮ ਕਰ ਲੂੰਗੀ, ਮੈਨੂੰ ਫਿਰ ਆਪਦੇ ਰੂਮ ਦੀ ਡਸਟਿੰਗ ਦੀ ਘੋਲ ਹੋ ਜਾਂਦੀ ਹੈ, ਇਹ ਕਰਦੀ ਹਾਂ। ਮੈਂ ਕੌਫੀ ਪੀ ਲਾਂ, ਬਸ ਸਟਰੋਂਗ ਦੀ ਕੌਫੀ ਲੈ ਕੇ ਆਈ ਇਸ ਕਰਕੇ। ਬਹੁਤ ਗਰਮੀ ਹੋਈ ਪਈ ਸਵੇਰੇ ਇੱਕ ਵਾਰ ਤਾਂ ਬਹੁਤ ਸੋਹਣੇ ਬੱਦਲ ਹੋ ਗਏ ਸੀਗੇ, ਪਰ ਫਿਰ ਬਾਹਰ ਧੁੱਪ ਨਿਕਲੀ ਪਈ ਆ।
ਹੁਣ ਮੈਂ ਲੱਗ ਗਈ ਸੀ ਆਪਣੇ ਰੂਮ ਦੀ ਸਫਾਈ ਕਰਨ। ਉੱਪਰ ਦੀ ਬੈੱਡਸ਼ੀਟ ਤਾਂ ਮੈਂ ਸਵੇਰੇ ਧੋ ਹੀ ਦਿੱਤੀ ਸੀ, ਨਿਚਲੀ ਮੈਂ ਸੇਮ ਝਾੜ ਕੇ ਵਿਛਾਤੀ ਅਤੇ ਮੈਂ ਚਲੋ ਰੂਮ ਦੀ ਡਸਟਿੰਗ ਕਰ ਦਿੰਦੀ ਹਾਂ ਪਹਿਲਾਂ। ਉਹ ਤਾਂ ਡਸਟਿੰਗ ਮੈਂ ਜਲਦੀ ਕਰ ਦਿੰਦੀ ਹਾਂ, ਪਰ ਕਦੇ ਕਦੇ ਪਤਾ ਕੀ ਹੁੰਦਾ, 2 ਦਿਨ 3 ਦਿਨ ਵੀ ਲੱਗ ਜਾਂਦੇ ਨੇ। ਪਤਾ ਹੁੰਦਾ ਆਪ ਨੂੰ ਵੀ ਮਿੱਟੀ ਪਈ ਪਈ ਹੈ, ਡਸਟਿੰਗ ਕਰਨ ਵਾਲੀ ਹੈ, ਪਰ ਹਿੰਮਤ ਹੀ ਨਹੀਂ ਹੁੰਦੀ ਕਿਉਂਕਿ ਹੋਰ ਕੰਮਾਂ 'ਚ ਵੀ ਹੱਥ ਹੁੰਦਾ ਗਾ। ਅਤੇ ਉਸ ਕਰਕੇ 2-3 ਦਿਨ ਹੋ ਗਏ ਸੀ ਇਸ ਵਾਰੀ ਤਾਂ ਮੇਰੇ ਤੋਂ ਡਸਟਿੰਗ ਨਹੀਂ ਹੋਈ ਸੀ। ਅਤੇ ਹੁਣ ਮੈਂ ਕਿਹਾ ਲੱਗ ਗਈ ਸੀ ਡਸਟਿੰਗ ਕਰਨ। ਡਸਟਿੰਗ ਕਰੂੰਗੀ, ਉੱਪਰ ਵਾਲੀ ਬੈੱਡ ਸ਼ੀਟ ਵਿਛਾਊਂਗੀ। ਉੱਧਰ ਬਾਹਰ ਕੱਪੜੇ ਪਏ ਸੀ, ਉਹ ਵੀ ਚੱਕਣੇ ਸੀ। ਸੁੱਕੇ ਪਏ ਸੀ ਕੱਪੜੇ, ਪਰ ਮੈਂ ਚੱਕ ਨਹੀਂ ਰਹੀ ਸੀ ਹਜੇ। ਮੈਨੂੰ ਆਈ ਸੀ ਬੈੱਡ ਸ਼ੀਟ ਵਗੈਰਾ ਵਿਛਾ ਦਾਂ, ਫੇਰ ਹੀ ਚੱਕੂੰਗੀ। ਕੱਪੜੇ ਵਧੀਆ ਸਾਰੇ ਸੁੱਕੇ ਪਏ ਸੀ ਅੱਜ ਤਾਂ, ਪਰ ਮੈਨੂੰ ਬਸ ਇਹ ਲਾਲਚ ਹੋ ਗਿਆ ਜੇ ਮੈਂ ਕੱਪੜੇ ਲਿਆ ਕੇ ਅੰਦਰ ਰੱਖ ਦੂੰਗੀ ਅਤੇ ਮੈਨੂੰ ਵਧੀਆ ਲੱਗਣਾ ਸੀ। ਮੈਨੂੰ ਆਏਂ ਸੀ ਬਸ ਪਹਿਲਾਂ ਮੈਂ ਆਪਣਾ ਰੂਮ ਅੱਛੀ ਤਰ੍ਹਾਂ ਸਾਫ਼ ਕਰ ਲਾਂ, ਧੋਤੀ ਬੈੱਡ ਸ਼ੀਟ ਵਿਛਾ ਦਾਂ, ਫਿਰ ਮੈਂ ਕੱਪੜੇ ਸੰਭਾਲੂੰਗੀ, ਉਸ ਤੋਂ ਬਾਅਦ ਫੇਰ ਨਹਾਵਾਂਗੀ। ਔਰ ਸਵੇਰੇ ਇਹ ਵੀ ਹੁੰਦਾ ਕਿ ਨਹਾਉਣ ਤੋਂ ਪਹਿਲਾਂ ਪਹਿਲਾਂ ਸਾਰੇ ਕੰਮ ਆਪਣੇ ਵੱਧ ਤੋਂ ਵੱਧ ਕੰਮ ਹੋ ਜਾਣ, ਹੈ ਨਾ, ਆਪਾਂ ਕੋਈ ਕੰਮ ਪੈਂਡਿੰਗ ਨਾ ਛੱਡੀਏ। ਬਸ ਨਹਾ ਕੇ ਆਰਾਮ ਨਾਲ ਪੱਖੇ ਥੱਲੇ ਬੈਠਣਾ ਹੋਵੇ, ਦੁਬਾਰੇ ਪਸੀਨਾ ਨਾ ਆਵੇ, ਇਹ ਨਾ ਹੋਵੇ ਨਹਾਤੇ ਨਾ ਨਹਾਤੇ ਹੋ ਜਾਈਏ। ਇਹ ਵੀ ਹੁੰਦਾ ਕਿ ਕੰਮ ਸਾਰੇ ਫਿਨਿਸ਼ ਕਰ ਲਈਏ ਪਹਿਲਾਂ, ਫੇਰ ਹੀ ਆਪਾਂ ਨਹਾਵਾਂਗੇ। ਸੋ ਮੈਨੂੰ ਵੀ ਐਂ ਸੀ ਪਹਿਲਾਂ ਸਾਰੇ ਕੰਮ ਖਤਮ ਕਰ ਲਾਂ, ਲਾਲਚ ਹੋ ਜਾਂਦਾ ਕੰਮਾਂ ਦਾ ਵੀ ਆਹ ਕੰਮ ਰਹਿ ਗਿਆ, ਆਹ ਕਰ ਲਈਏ। ਔਰ ਕੰਮ ਜ਼ਰੂਰੀ ਵੀ ਹੋ ਜਾਂਦੇ ਨੇ, ਕਰੇ ਬਿਨਾਂ ਤਾਂ ਕੋਈ ਸਰਦਾ ਵੀ ਨਹੀਂ, ਹੈ ਨਾ। ਜਿਹੜੇ ਕੰਮ ਆਪਾਂ ਕਰਨੇ ਨੇ ਉਹ ਤਾਂ ਕਰਨੇ ਹੀ ਨੇਗੇ। ਸੋ ਇਹ ਰੂਮ ਦੀ ਹੋ ਜੂਗੀ ਡਸਟਿੰਗ। ਨਿਚਲੀ ਬੈੱਡਸ਼ੀਟ ਮੈਂ ਚੇਂਜ ਨਹੀਂ ਕੀਤੀ ਕਿਉਂਕਿ ਹੁਣ ਨਾ ਡਸਟ ਘੱਟ ਆਉਂਦੀ। ਜਦੋਂ ਪਹਿਲਾਂ ਹਨੇਰੀਆਂ ਚੱਲਦੀਆਂ ਨੇ, ਉਦੋਂ ਮਿੱਟੀ ਦਾ ਮੌਸਮ ਹੁੰਦਾ ਹਨੇਰੀਆਂ ਦਾ, ਉਦੋਂ ਜਲਦੀ ਚੇਂਜ ਕਰਨੀ ਪੈਂਦੀ ਹੈ। ਅਤੇ ਹੁਣ ਜਿਵੇਂ ਮੌਸਮ ਬਾਰਿਸ਼ ਵਾਲਾ ਠੀਕ ਆ, ਹੁਣ ਮੈਂ ਚੇਂਜ ਨਹੀਂ ਕੀਤੀ। ਅਗਲੀ ਵਾਰ ਨਿਚਲੀ ਬੈੱਡਸ਼ੀਟ ਚੇਂਜ ਕਰੂੰਗੀ। ਪਹਿਲਾਂ ਤਾਂ ਮੇਰੀ ਸਲਾਹ ਸੀ ਕਿ ਮੈਂ ਸਾਰੇ ਰੂਮ ਦੀ ਡਸਟਿੰਗ ਕਰ ਦਿੰਦੀ, ਕੰਧਾਂ 'ਤੇ ਡਸਟਰ ਮਾਰ ਦਿੰਦੀ ਹਾਂ, ਪੱਖਾ ਸਾਫ਼ ਕਰ ਦਿੰਦੀ ਹਾਂ, ਹੈ ਨਾ। ਪਰ ਫਿਰ ਪਤਾ ਨਹੀਂ ਕਿਉਂ ਨਹੀਂ ਮੇਰੇ ਤੋਂ ਹਿੰਮਤ ਨਹੀਂ ਮੈਂ ਜਟਾ ਪਾਈ ਕਰਨ ਦੀ ਅੱਜ। ਫਿਰ ਮੈਂ ਕਿਹਾ ਚਲੋ ਅਗਲੀ ਵਾਰ ਕਰੂੰਗੀ। ਪੱਖਾ ਵੀ ਸਾਫ਼ ਕਰਨ ਵਾਲਾ ਸੀ, ਪਰ ਹਿੰਮਤ ਹੀ ਨਹੀਂ ਪਈ ਹੈਗੀ। ਉਹੀ ਗੱਲ ਆ ਬਸ, ਪਤਾ ਨਹੀਂ ਗਰਮੀ ਨਾ, ਗਰਮੀ ਕਰਕੇ ਬੱਸ ਹੋ ਜਾਂਦੀ ਆਪਦੀ ਵੀ। ਅਤੇ ਆ ਬੈੱਡਸ਼ੀਟ ਧੋਤੀ ਵਿਛਾਤੀ ਅਤੇ ਹੁਣ ਕੱਪੜੇ ਵੀ ਉਤਾਰ ਲਏ ਬਾਹਰੋਂ। ਪਹਿਲਾਂ ਤਾਂ ਮੈਂ ਰੂਮ ਦੀ ਸੈਟਿੰਗ ਕਰੀ ਸਾਰੀ, ਹੈ ਨਾ, ਫਿਰ ਮਨ ਨੂੰ ਤਸੱਲੀ ਹੁੰਦੀ ਵੀ ਹਾਂ ਕੁਛ ਕੰਮ ਬਣ ਰਿਹਾ। ਇਹ ਨਾ ਹੋਵੇ ਆਪਾਂ ਚਾਰੇ ਪਾਸੇ ਖਲਾਰਾ ਪਾ ਕੇ ਬਹਿ ਜਾਈਏ, ਕੰਮ ਕੋਈ ਹੋਵੇ ਨਾ। ਕੱਪੜੇ ਵੀ ਉਤਾਰ ਲਏ, ਬਾਹਰ ਸੁੱਕੇ ਪਏ ਸੀ ਬਿਲਕੁਲ ਕੜਕ ਹੋਏ। ਮੈਂ ਹੀ ਲੇਟ ਕਰਤਾ ਅੱਜ ਬਸ। ਮੈਨੂੰ ਆਏਂ ਲਾਲਚ ਸੀ ਪਹਿਲਾਂ ਮੈਂ ਅੰਦਰਲੇ ਕੰਮ ਕਰ ਲਾਂ, ਫਿਰ ਮੈਂ ਬਾਹਰੋਂ ਲੈ ਕੇ ਆਊਂ ਕੱਪੜੇ ਉਤਾਰ ਕੇ। ਨਾਲ ਦੀ ਨਾਲ ਇਹਨਾਂ ਨੂੰ ਤੈਅ ਕਰਕੇ ਵੀ ਹੁਣ ਸੰਭਾਲਦਾ ਨੇ, ਪ੍ਰੈਸ ਵਾਲੇ ਅਲੱਗ ਕਰ ਦੂੰਗੀ, ਤੈਅ ਵਾਲੇ ਤੈਅ ਕਰ ਦੂੰਗੀ, ਫਿਰ ਕੰਮ ਖਤਮ ਹੋਣਗੇ, ਹੈ ਨਾ। ਜਦੋਂ ਤੱਕ ਕੰਮ ਨਾ ਖਤਮ ਹੋਣ, ਆਪ ਨੂੰ ਵੀ ਚੈਨ ਨਹੀਂ ਆਉਂਦਾ ਹੈਗਾ, ਬੈਠਿਆ ਨਹੀਂ ਜਾਂਦਾ ਉਨਾ ਚਿਰ ਜਿੰਨਾ ਚਿਰ ਕੰਮ ਨਹੀਂ ਆਪਣੇ ਸਾਰੇ ਖਤਮ ਹੁੰਦੇ।
ਟਾਈਮ ਹੋ ਗਿਆ 3:30 ਦਾ। ਹੁਣ ਮੈਂ ਕਰ ਰਹੀ ਹਾਂ ਸ਼ਾਮ ਦੀ ਸਬਜ਼ੀ ਤਿਆਰੀ। ਤੋਰੀਆਂ ਕੱਟ ਰਹੀ ਹਾਂ, ਛਿੱਲ ਲਈਆਂ, ਤੋਰੀਆਂ ਕੱਟ ਰਹੀ ਹਾਂ। ਫਿਰ ਮੈਂ ਚਾਹ ਪੀਊਂਗੀ। ਚਾਹ ਮੈਂ ਹਜੇ ਪੀਤੀ ਨਹੀਂ। ਮੈਂ ਕਿਹਾ ਚੱਲ ਥੋੜ੍ਹਾ ਟਾਈਮ ਹੈਗਾ ਵੀ ਇੰਨੀ ਜਲਦੀ ਮੇਰਾ ਪੀਣ ਨੂੰ ਦਿਲ ਨਹੀਂ ਕਰ ਰਿਹਾ ਸੀ, ਮੈਂ ਸਬਜ਼ੀ ਕੱਟ ਕੇ ਰੱਖ ਲਾਂ। ਸਬਜ਼ੀ ਕੱਟਦੀ ਹਾਂ, ਫਿਰ ਮੈਂ ਚਾਹ ਕਰਦੀ। ਉਦੋਂ ਪਹਿਲਾਂ ਮੈਂ ਕੱਪੜੇ ਪ੍ਰੈਸ ਕਰ ਲਏ, ਆਪਣੇ ਵਾਲ ਵਾਹ ਲਏ, ਸਿਰ ਨਹਾਤੀ ਸੀ ਅੱਜ। ਵਾਲਾਂ 'ਚ ਤੇਲ ਲਗਾਈ, ਇੱਕ ਦਿਨ ਤਾਂ ਬੜੇ ਡਰਾਈ ਡਰਾਈ ਲੱਗਦੇ ਨੇ, ਫੁੱਲੇ ਫੁੱਲੇ, ਦੂਜੇ ਦਿਨ ਪਸੀਨਾ ਆ ਕੇ, ਆਇਲ ਆ ਕੇ ਚਿਪਕੂ ਜਿਹੇ ਬਣ ਜਾਂਦੇ ਨੇ, ਹੈ ਨਾ। ਜਿਸ ਦਿਨ ਸਿਰ ਨਹਾਈਏ ਬੜਾ ਹਲਕਾ ਹਲਕਾ ਜਿਹਾ ਆਪਣੇ ਵਾਲ ਲੱਗਦੇ ਨੇ। ਇਹ ਤੋਂ ਪਹਿਲਾਂ ਮੈਂ ਕੱਪੜੇ ਪ੍ਰੈਸ ਕਰਕੇ ਰੱਖ ਲਏ। ਫਿਰ ਨਾ ਲੰਚ ਤੋਂ ਬਾਅਦ ਜੇ ਸੌਂ ਜਾਈਏ ਫਿਰ ਬਹੁਤ ਆਲਸ ਪੈਂਦਾ। ਜੇ ਮੈਂ ਸੌਣਾ ਹੁੰਦਾ ਮੈਂ ਲੰਚ ਟਾਈਮ ਤੋਂ ਪਹਿਲਾਂ ਪਹਿਲਾਂ ਸੌਂ ਜਾਂਦੀ। ਲੰਚ ਤੋਂ ਬਾਅਦ, ਲੰਚ ਕਰਨ ਤੋਂ ਬਾਅਦ ਨਹੀਂ ਮੈਂ ਕਦੇ ਸੁੱਤੀ ਹੈਗੀ। ਨੀਂਦ ਆਉਂਦੀ ਹੁੰਦੀ ਕਈ ਵਾਰੀ ਵੀ ਲੰਚ ਕਰਕੇ ਨਾ ਆਪਾਂ ਨੂੰ ਸੁਸਤੀ ਪੈਂਦੀ ਖਾਣਾ ਖਾ ਕੇ, ਪਰ ਮੈਂ ਸੁੱਤੀ ਨਹੀਂ। ਜੇ ਸੌਂ ਜਾਓ ਫਿਰ ਇੰਨੀ ਸੁਸਤੀ ਪੈਂਦੀ, ਸ਼ਾਮ ਤੱਕ ਨਹੀਂ ਆਪਣਾ ਸਰੀਰ ਠੀਕ ਹੁੰਦਾ। ਫਿਰ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਮੈਂ ਬਿਜ਼ੀ ਰਹਾਂ, ਕੁਛ ਨਾ ਕੁਛ ਕੰਮ ਕਰ ਲਾਂ। ਫਿਰ ਮੈਂ ਲੰਚ ਕਰਨ ਤੋਂ ਬਾਅਦ ਵੀਡੀਓ ਦੀ ਐਡੀਟਿੰਗ ਫਿਨਿਸ਼ ਕਰ ਲਈ ਸਾਰੀ, ਆਪਣੀ ਕੰਪਲੀਟ ਕਰ ਲਈ, ਪਾਠ ਕਰ ਲਿਆ, ਕੱਪੜੇ ਪ੍ਰੈਸ ਕਰ ਲਏ, ਵਾਲ ਵਾਹ ਲਏ। ਫਿਰ ਮੈਂ ਕਿਹਾ ਚਲੋ ਹੁਣ ਸਬਜ਼ੀ ਵੀ ਕੱਟ ਲਾਂ ਬੈਠੀ ਬੈਠੀ, ਫਿਰ ਚਾਹ ਕਰੂੰਗੀ। ਚਾਹ ਪੀਂਦੀ ਫਿਰ ਮੈਂ 4 ਵਜੇ ਸਬਜ਼ੀ ਬਣਾ ਕੇ ਰੱਖ ਦੂੰਗੀ। ਤੇ ਆਪਦੇ ਆਪ ਨੂੰ ਬਿਜ਼ੀ ਰੱਖੀਏ ਨਾ ਕੰਮਾਂ ਵਿੱਚ, ਆਪਦਾ ਜੀਅ ਵੀ ਲੱਗਿਆ ਰਹਿੰਦਾ, ਕੰਮ ਵੀ ਹੋਈ ਜਾਂਦੇ ਨੇ। ਅਤੇ ਜੇ ਆਪਾਂ ਬੈੱਡ 'ਤੇ ਸੌਂ ਜਾਈਏ, ਨੀਂਦ ਆ ਜਾਏ ਇੱਕ ਵਾਰੀ, ਫਿਰ ਮੁੜ ਕੇ ਸਾਰਾ ਦਿਨ ਸਰੀਰ ਠੀਕ ਨਹੀਂ ਆਉਂਦਾ, ਸੁਸਤੀ ਨਹੀਂ ਮੁੜ ਕੇ ਨਿਕਲਦੀ ਹੈਗੀ ਆਪਣੇ ਸਰੀਰ 'ਚੋਂ। ਫਿਰ ਐਂ ਲੱਗੂ ਬਸ ਪਏ ਰਹੀਏ, ਪਏ ਰਹੀਏ।
ਟਾਈਮ ਹੋ ਰਿਹਾ 7:30 ਦਾ। ਵਾਕ ਕਰਕੇ ਮੈਂ ਆ ਗਈ ਅੰਦਰ, ਵਾਕ ਕਰੀ, ਪਲਾਂਟਸ ਨੂੰ ਪਾਣੀ ਦੇਤਾ ਅਤੇ ਹੁਣ 10 ਕੁ ਮਿੰਟ ਹੋ ਗਏ ਅੰਦਰ ਬੈਠੀ ਹਾਂ। 5 ਮਿੰਟ ਏਸੀ ਲਗਾਇਆ ਸੀ, ਬੰਦ ਕਰਤਾ। ਫਿਰ ਏਸੀ ਵੀ ਜ਼ਿਆਦਾ ਟਾਈਮ ਨਹੀਂ ਲਗਾਉਂਗੀ ਤਾਂ ਫਿਰ ਕਿਚਨ 'ਚ ਜਾਣਾ ਔਖਾ ਹੋ ਜੂ, ਕੰਮ ਕਰਨਾ ਕਿਚਨ 'ਚ, ਖਾਣਾ ਬਣਾਉਣਾ, ਫੁਲਕੇ ਬਣਾਉਣੇ, ਇੰਨੀ ਸੈਲਡ ਵਗੈਰਾ ਕੱਟਣਾ, ਕੰਮ ਸਾਰਾ ਯਾਨੀ ਕਿ ਡਿਨਰ ਦਾ ਸਾਰਾ ਕੰਮ ਪਿਆ ਹੈ ਨਾ। ਫਿਰ ਉਹ ਕਿਚਨ 'ਚ ਮੈਨੂੰ ਕੰਮ ਕਰਨਾ ਔਖਾ ਹੋ ਜਾਊਗਾ ਜੇ ਏਸੀ 'ਚ ਬੈਠੀ ਰਹੂੰਗੀ। 5 ਮਿੰਟ ਹੀ ਲਗਾਤਾ, ਥੋੜ੍ਹਾ ਜਿਹਾ ਕਮਰਾ ਠੰਡਾ ਹੋ ਗਿਆ ਵੀ ਚਲੋ ਪਸੀਨਾ ਸੁੱਕ ਜੂਗਾ। ਗਰਮੀ ਬਹੁਤ ਜ਼ਿਆਦਾ ਸੀ ਤਾਂ ਅੱਜ ਮੇਰਾ ਬਾਹਰ ਜਾਣ ਨੂੰ ਵੀ ਦਿਲ ਨਹੀਂ ਕਰਿਆ। ਪਹਿਲਾਂ ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਅੰਦਰ ਹੀ ਰਵਾਂ, ਵੀ ਸੈਰ ਨਾ ਕਰਾਂ। ਮੈਂ ਮਸਾਂ ਮਨ ਜਿਹਾ ਬਣਾ ਕੇ ਸੈਰ ਕਰਨ ਗਈ ਬਾਹਰ, ਵੀ ਅੰਦਰ ਪਈ ਰਹੂੰਗੀ ਤਾਂ ਪਈ ਰਹੂੰਗੀ, ਹੈ ਨਾ। ਫਿਰ ਉਹੀ ਗੱਲ, ਮਨ 'ਚ ਫੇਰ ਨੈਗੇਟਿਵਿਟੀ ਆਈ ਜਾਂਦੀ ਹੈ, ਨੈਗੇਟਿਵ ਥੋਟਸ ਮਨ 'ਚ ਬਹੁਤ ਆਉਂਦੇ ਜੇ ਆਪਾਂ ਅੰਦਰ ਬੈਠੇ ਰਹੀਏ। ਫਿਰ ਉੱਠ ਕੇ ਹਿੰਮਤ ਹੀ ਕਰਕੇ ਗਈ ਹੌਲੀ ਹੌਲੀ ਬਾਹਰ, ਸੈਰ ਕਰ ਲਈ। ਥੋੜ੍ਹੀ ਕਰੀ ਸੈਰ, ਇੰਨੀ ਜ਼ਿਆਦਾ ਨਹੀਂ ਅੱਜ ਮੈਂ ਕਰੀ ਹੈਗੀ, ਕਿਉਂਕਿ ਦਿਲ ਨਹੀਂ ਕਰ ਰਿਹਾ ਸੀ, ਧੱਕੇ ਨਾਲ ਹੀ ਕਰੀ ਉਹ ਵੀ ਬਸ। ਸੈਰ ਕਰ ਲਈ, ਪਲਾਂਟਸ ਨੂੰ ਪਾਣੀ ਦੇ ਤਾ ਅਤੇ ਹੁਣ ਆ ਗਈ ਅੰਦਰ। ਹੁਣ ਕਿਚਨ 'ਚ ਜਾਊਂਗੀ, ਖਾਣੇ ਦਾ ਤਿਆਰੀ ਵਿਆਰੀ ਕਰਨੀ ਹੈਗੀ। ਅਤੇ ਅੱਜ ਮੇਰਾ ਡਿਨਰ ਕਰਨ ਨੂੰ ਪਤਾ ਨਹੀਂ, ਖਾਣਾ ਖਾਣ ਨੂੰ ਦਿਲ ਹੀ ਨਹੀਂ ਕਰ ਰਿਹਾ ਅੱਜ ਮੇਰਾ, ਜਮਾਂ ਹੀ ਮਨ ਨਹੀਂ ਹੈਗਾ ਖਾਣਾ ਖਾਣ ਨੂੰ ਬਿਲਕੁਲ ਵੀ। ਕਦੇ ਕਦੇ ਦਿਲ ਨਹੀਂ ਕਰਦਾ ਹੁੰਦਾ। ਇੱਕ ਤਾਂ ਪਾਣੀ ਪੀ ਲਿਆ ਮੈਂ ਅੰਦਰ ਆ ਕੇ ਨਾ, 1.5 ਗਲਾਸ ਪਾਣੀ ਦਾ ਪੀ ਲਿਆ ਅਤੇ ਹਾਲੇ ਭੁੱਖ ਨਹੀਂ। ਉਹ ਤਾਂ ਸਬਜ਼ੀ ਮੈਂ ਤੋਰੀਆਂ ਦੀ ਬਣਾਈ ਅੱਜ, ਹਲਕੀ ਫੁਲਕੀ ਲੋੜ ਹੋਈ ਤਾਂ ਮੈਂ ਸਬਜ਼ੀ ਖਾ ਲੂੰਗੀ। ਸੈਲਡ ਨੂੰ ਵੀ ਖੀਰਾ, ਪਤਾ ਨਹੀਂ ਖੀਰਾ ਹੁਣ ਸਵਾਦ ਨਹੀਂ ਆ ਰਿਹਾ, ਦਿਲ ਨਹੀਂ ਕਰ ਰਿਹਾ ਹੈਗਾ ਖਾਣ ਨੂੰ। ਅੱਗੇ ਮੈਂ ਸੈਲਡ ਬਹੁਤ ਖਾਂਦੀ ਅਤੇ ਹੁਣ ਮੇਰਾ ਖੀਰਾ ਖਾਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ। ਅਤੇ ਅੱਜ ਹੈਗਾ ਦਿਨ ਫਰਾਈਡੇ ਅਤੇ ਪਰਸੋਂ ਸੰਡੇ ਨੂੰ ਨਾ ਮੇਰੇ ਇੱਕ ਸਬਸਕ੍ਰਾਈਬਰ ਨੇ ਆਉਣਾ ਘਰੇ। ਉਹ ਤਾਂ ਕਾਫੀ ਟਾਈਮ ਤੋਂ ਉਹ ਕਹਿ ਰਹੇ ਨੇ ਆਉਣ ਨੂੰ, ਕਦੇ ਸੰਡੇ ਨੂੰ ਉਹ ਨਹੀਂ ਫ੍ਰੀ ਹੁੰਦੇ, ਕਦੇ ਸਾਨੂੰ ਕੰਮ ਹੋ ਜਾਂਦਾ, ਅਸੀਂ ਜਵਾਬ ਦੇ ਦਿੰਦੇ ਹਾਂ। ਇੱਦਾਂ ਚੱਲੀ ਜਾ ਰਿਹਾ, ਮਹੀਨੇ ਵਾਂਗੂ ਹੋ ਗਿਆ। ਅਤੇ ਹੁਣ ਪਰਸੋਂ ਅਸੀਂ ਪਲਾਨ ਬਣਾਇਆ ਹੈਗਾ ਵੀ ਉਹ ਆਉਣਗੇ ਅਤੇ ਫਿਰ ਮੈਂ ਬਹੁਤ ਐਕਸਾਈਟਿਡ ਆ, ਕਿਉਂਕਿ ਉਹ ਮੇਰੇ ਫਰੈਂਡ ਨਹੀਂ ਹੈਗੇ, ਮੇਰੇ ਭੈਣ ਬਣ ਚੁੱਕੇ ਨੇਗੇ। ਅਤੇ ਉਹਨਾਂ ਨੇ ਸੇਮ ਮੇਰੇ ਵਾਲੇ ਪ੍ਰੋਸੈਸ ਨਾਲ weight ਵੀ ਲੋਸ ਕੀਤਾ ਅਤੇ ਸਾਡੀ ਫੋਨ 'ਤੇ ਵੀ ਗੱਲ ਹੁੰਦੀ ਹੈ, ਮੈਨੂੰ ਵੀ ਉਹਨਾਂ ਨੇ ਕੰਟੈਕਟ ਕੀਤਾ ਹੈ ਨਾ।
ਵੀ YouTube ਕਰਕੇ ਮੈਂ ਇੰਨੀ ਬਿਜ਼ੀ ਰਹਿੰਦੀ ਹਾਂ, ਮੈਨੂੰ YouTube ਤੋਂ ਪਿਆਰ ਵੀ ਤੁਸੀਂ ਇੰਨਾ ਦਿੰਦੇ ਹੋ ਵੀ ਕਈ ਭੈਣਾਂ ਤਾਂ ਦੇਖੋ ਇੰਨਾ ਮੈਨੂੰ ਕਵੇਂ ਨਾ ਕਵੇਂ ਪਤਾ ਨਹੀਂ ਕਿਵੇਂ ਕੰਟੈਕਟ ਕਰ ਲੈਂਦੇ ਨੇ ਇੰਸਟਾਗ੍ਰਾਮ 'ਤੇ। ਇੰਸਟਾਗ੍ਰਾਮ 'ਤੇ ਕੰਟੈਕਟ ਕਰਨਗੇ, ਹੈ ਨਾ, ਮੈਸੇਜ ਵੀ ਕਰਨਗੇ, ਫਿਰ ਗੱਲ ਵੀ ਕਰਨਗੇ, ਅਤੇ ਐਂ ਕਰਦੇ ਕਰਦੇ ਸਾਡਾ ਭੈਣਾਂ ਵਾਲਾ ਰਿਸ਼ਤਾ ਬਣ ਗਿਆ। ਹੁਣ ਉਹ ਕਹਿੰਦੇ ਮੈਂ ਤੁਹਾਨੂੰ ਮਿਲਣਾ, ਮੈਂ ਤੁਹਾਨੂੰ ਮਿਲਣਾ ਹੈ, ਅਤੇ ਉਹ ਆਉਣਗੇ ਸੰਡੇ ਨੂੰ ਮਿਲਣ। ਮੈਂ ਵੀ ਬਹੁਤ ਐਕਸਾਈਟਿਡ ਆਂਗੀ ਵੀ ਚਲੋ ਵਧੀਆ ਲੱਗੂ, ਚੰਗਾ ਲੱਗੂ ਮੈਨੂੰ ਵੀ, ਹੈ ਨਾ ਜੀ ਕੋਈ ਪਿਆਰ ਕਰਦਾ ਫੇਰ ਅਗਲਾ ਮਿਲਣ ਆਉਂਦਾ ਗਾ, ਨਹੀਂ ਤਾਂ ਆਪਾਂ ਆਪਦੇ ਕੰਮਾਂ 'ਚ ਕੌਣ ਫਰੀ ਹੁੰਦਾ ਕਿਸੇ ਵਾਸਤੇ। ਅਤੇ ਐਂ ਮੈਂ ਤੁਹਾਨੂੰ ਦੱਸਦੀ ਹਾਂ, ਜਦੋਂ ਦਾਨਗੜ੍ਹ ਵਾਲੇ ਭੈਣ ਲਾਸਟ ਈਅਰ ਆਈ ਸੀ, ਜੁਲਾਈ 'ਚ ਹੀ ਆਈ ਸੀ ਮੈਨੂੰ ਲੱਗਦਾ ਸਾਡੇ ਕੋਲ ਉਹ, ਅਤੇ ਉਹਨਾਂ ਨੇ ਮੈਨੂੰ ਇੰਸਟਾਗ੍ਰਾਮ 'ਤੇ ਕੰਟੈਕਟ ਕੀਤਾ, ਕਹਿੰਦੇ ਮੇਰਾ ਦਿਲ ਕਰਿਆ ਤੁਹਾਡੇ ਵੀਡੀਓਜ਼ ਦੇਖ ਕੇ ਵੀ ਮੈਂ ਤੁਹਾਡੇ ਨਾਲ ਗੱਲ ਕਰਾਂ, ਹੈ ਨਾ। ਅਤੇ ਉਹਨਾਂ ਨੇ ਗੱਲ ਕਰੀ, ਜੋ ਗੱਲ ਕਰੀ ਉਹ ਕਹਿੰਦੇ ਅਸੀਂ ਤੁਹਾਨੂੰ ਮਿਲਣ ਆਉਣਾ ਗਾ, ਵੀ ਗਗਨ ਦੇਖੀ ਆਏਂ ਨਾ ਸਮਝੀ ਵੀ ਅਸੀਂ ਤਾਂ ਤੁਹਾਨੂੰ ਜਾਣਦੇ ਵੀ ਅਸੀਂ ਤੁਹਾਡੀ ਵੀਡੀਓ ਦੇਖਦੇ ਹਾਂ, ਅਤੇ ਪਰ ਤੁਸੀਂ ਸਾਨੂੰ ਜਾਣਦੇ ਨਹੀਂ ਹੈਗੇ ਵੀ ਅਸੀਂ ਕੌਣ ਆ, ਹੈ ਨਾ। ਅਤੇ ਤੁਸੀਂ ਐਂ ਕਰਿਓ, ਚਾਹੇ ਸਾਨੂੰ ਅੰਦਰ ਵੀ ਨਾ ਵਾੜਿਓ, ਤੁਸੀਂ ਗੇਟ ਕੋਲੇ, ਮੇਨ ਗੇਟ ਕੋਲੇ ਸਾਨੂੰ ਮੰਜਾ ਡਾਹ ਦਿਓ, ਅਸੀਂ ਤੁਹਾਡੇ ਨਾਲ ਉੱਥੇ ਗੱਲਾਂ ਬਾਤਾਂ ਕਰਕੇ ਉੱਥੋਂ ਮਿਲ ਕੇ ਉੱਥੋਂ ਹੀ ਮੁੜ ਜਾਂਗੇ। ਜੇ ਤੁਹਾਨੂੰ ਕੋਈ ਐਂ ਲੱਗਦਾ ਮਨ 'ਚ ਨਾ ਵੀ ਇਹ ਕੌਣ ਨੇ, ਓਪਰੇ ਬੰਦੇ ਨਾ ਹੋਣ, ਵੀ ਤੁਸੀਂ ਐਂ ਕਰਿਓ। ਵੀ ਮੈਂ ਕਿਹਾ ਨਹੀਂ, ਐਂ ਤਾਂ ਨਹੀਂ ਅਸੀਂ ਕਰ ਸਕਦੇ ਹੈਗੇ, ਚਲੋ ਜੇ ਤੁਸੀਂ ਮਿਲਣਾ ਚਾਹੁੰਦੇ ਹੋ, ਦਿਲ 'ਚ ਪਿਆਰ ਹੁੰਦਾ ਹੈ ਨਾ ਭੈਣ ਭਾਈ ਤੱਕ, ਫੇਰ ਹੀ ਆਪਾਂ ਮਿਲਣ ਤੱਕ ਆਪਾਂ ਜਾਂਦੇ ਆਂਗੇ। ਅਤੇ ਉਹ ਗੱਲ ਮੈਨੂੰ ਭੁੱਲਦੀ ਨਹੀਂ ਹੈਗੀ ਵੀ ਮੈਨੂੰ YouTube ਕਰਕੇ ਇੰਨਾ ਪਿਆਰ ਮਿਲਦਾ, ਇੰਨੀਆਂ ਮੈਨੂੰ ਬਹੁਤ ਵਧੀਆ ਵਧੀਆ ਮੈਨੂੰ ਮੇਰੀਆਂ ਫਰੈਂਡਸ, ਮੇਰੀਆਂ ਭੈਣਾਂ ਜੁੜੀਆਂ ਹੋਈਆਂ ਨੇ ਮੇਰੇ ਨਾਲ, YouTube ਨੇ ਜੁੜਾਈਆਂ ਨੇ, ਹੈ ਨਾ। ਕਿੱਥੋਂ ਤੋਂ ਕਿੱਥੋਂ ਜਾ ਕੇ ਬੰਦਾ ਕਿੱਥੇ ਪਹੁੰਚ ਜਾਂਦਾ। ਦੇਖੋ ਮੇਰੇ ਵੀਡੀਓਜ਼ ਤੁਸੀਂ ਕਿੱਥੇ ਕਿੱਥੇ ਤੱਕ ਦੇਖਦੇ ਹੋ, ਕਮੈਂਟਸ ਕਰਦੇ ਹੋ, ਇੰਸਟਾਗ੍ਰਾਮ 'ਤੇ ਵੀ ਮੈਸੇਜ ਕਰਦੇ ਹੋ, ਕਿਸੇ ਕਿਸੇ ਕੋਲ ਤਾਂ ਮੇਰਾ ਪਰਸਨਲ WhatsApp number ਵੀ ਚਲਾ ਗਿਆ। ਜਦੋਂ ਜ਼ਿਆਦਾ ਪਿਆਰ ਪੈ ਜਾਂਦਾ ਫਿਰ ਆਪਾਂ WhatsApp ਵਾਲਾ ਨੰਬਰ ਵੀ ਆਪਣਾ ਸ਼ੇਅਰ ਕਰ ਲੈਂਦੇ, ਫਿਰ ਉਹ 'ਤੇ ਵੀ ਮੈਸੇਜ ਕਰਦੇ ਨੇ, ਕਾਲਸ ਵੀ ਕਰਦੇ ਆ, ਹੈ ਨਾ, ਗੱਲਬਾਤ ਵੀ ਘੰਟਾ ਘੰਟਾ ਅਸੀਂ ਗੱਲਬਾਤ ਕਰ ਲੈਂਦੇ ਹੈਗੇ। ਅਤੇ ਇੱਦਾਂ ਬਸ ਪਤਾ ਨਹੀਂ ਕਿੱਥੋਂ ਦੇ ਕਿੱਥੇ ਰਿਸ਼ਤੇ ਰੱਬ ਜੋੜ ਦਿੰਦਾ ਹਨ। ਮੈਨੂੰ ਬਿਲਕੁਲ ਉਮੀਦ ਨਹੀਂ ਸੀ ਕਿ ਮੈਂ ਇੱਦਾਂ YouTube ਵਾਲੇ ਵੀਡੀਓਜ਼ ਆ ਵਲੋਗਸ ਬਣਾਇਆ ਕਰੂੰਗੀ YouTube ਲਈ ਅਤੇ ਇੱਦਾਂ ਮੇਰੇ ਨਾਲ ਆਡੀਅੰਸ ਜੁੜੂਗੀ। ਜਦੋਂ ਮੈਂ YouTube vlogs ਸ਼ੁਰੂ ਕੀਤੇ ਆ ਨਾ, ਉਦੋਂ ਮੈਂ ਇਹ ਸੋਚ ਕੇ ਸ਼ੁਰੂ ਕੀਤੇ ਸੀ, ਮੇਰੇ ਮਨ 'ਚ ਇੱਕ ਡਰ ਸੀਗਾ, ਇੱਕ ਨਹੀਂ ਮੇਰੇ ਮਨ 'ਚ ਕਈ ਡਰ ਸੀ। ਇੱਕ ਤਾਂ ਮੇਰੇ ਮਨ 'ਚ ਇਹ ਡਰ ਸੀਗਾ ਵੀ ਮੈਂ ਵਲੋਗ ਕੀ ਬਣਾਇਆ ਕਰੂੰਗੀ, ਰੋਜ਼ ਉਹੀ ਘਰ ਦੇ ਕੰਮ ਹੋਣਗੇ, ਉਹ ਸਾਰੇ ਹੀ ਕਰਦੇ ਨੇ, ਉਹ ਮੇਰੇ ਕੰਮ ਕੌਣ ਦੇਖੂਗਾ, ਤਾਂ ਲੇਡੀਜ਼ ਕਹਿਣਗੀਆਂ ਸਾਰੇ ਕਰਦੇ ਨੇ, ਤੇਰੇ ਕੰਮ ਅਸੀਂ ਕੀ ਦੇਖਣੇ ਨੇ, ਹੈ ਨਾ। ਇਹ ਡਰ ਸੀਗਾ। ਅਤੇ ਇੱਕ ਦੂਜਾ ਡਰ ਮੇਰੇ ਮਨ 'ਚ ਇਹ ਸੀਗਾ ਵੀ ਰੋਜ਼ ਰੋਜ਼ ਮੈਂ ਵੀਡੀਓ ਨੂੰ ਕੀ ਟਾਈਟਲ ਦਿਆ ਕਰੂੰਗੀ, ਵੀ ਟਾਈਟਲ ਕੀ ਵੀਡੀਓ 'ਤੇ ਰੱਖਿਆ ਕਰੂੰਗੀ। ਉਹ ਵੀ ਚਲੋ ਪਰਮਾਤਮਾ ਜਦੋਂ ਆਪਾਂ ਸੱਚੇ ਦਿਲੋਂ ਕੰਮ ਕਰਦੇ ਹਾਂ ਆਪੇ ਬਾਂਹ ਫੜਦਾ, ਹੈ ਨਾ, ਉਹ ਵੀ ਸਿੱਖ ਗਏ। ਅਤੇ ਫਿਰ ਇੱਕ ਮੇਰੇ ਮਨ 'ਚ ਇਹ ਡਰ ਸੀਗਾ ਵੀ ਮੈਂ ਘਰੇ ਰਹਿੰਦੀ ਹਾਂ ਬਹੁਤ ਸਿੰਪਲ, ਕੰਮਾਂ 'ਚ ਰੁਲੀ ਖੁਲੀ, ਮੈਨੂੰ ਤਿਆਰ ਤਿਊਰ ਹੋਣ ਦਾ ਹੈ ਹੀ ਨਹੀਂ, ਮੈਨੂੰ ਪਹਿਲੇ ਦਿਨੋਂ ਹੀ ਨਹੀਂ ਹੈਗਾ, ਘਰੇ ਮੈਂ ਬਹੁਤ ਸਿੰਪਲ ਹੀ ਰਹਿੰਦੀ ਹਾਂ। ਅਤੇ ਵੀ ਆਡੀਅੰਸ ਮੈਨੂੰ ਪਸੰਦ ਕਰੂ ਪਤਾ ਨਾ ਕਰੂ, ਹੈ ਨਾ, ਵੀ ਵੀਡੀਓਜ਼ ਤਾਂ ਲੋਕ ਨਾ ਤਿਆਰ ਵਿਆਰ ਹੋ ਕੇ ਵਲੋਗਰ ਤਾਂ ਇਹਨੇ ਰਹਿੰਦੇ ਨੇ ਬਣ ਠਣ ਕੇ ਜੇ, ਵੀ ਮੈਂ ਤਾਂ ਘਰੇ ਕੰਮ ਕਰਨਾ, ਮੈਂ ਤਾਂ ਹੁਣ ਐਂ ਬਣ ਠਣ ਕੇ ਰਹਿ ਨਹੀਂ ਸਕਦੀ। ਜਿਵੇਂ ਇੱਕ ਤਿਆਰ ਵੀ ਹੋ ਗਈ, ਘੰਟਾ ਤਿਆਰ ਹੋ ਜੂ, 2 ਘੰਟੇ ਹੋ ਜੂ, ਸਾਰਾ ਦਿਨ ਤਾਂ ਨਹੀਂ ਮੈਂ ਤਿਆਰ ਹੋ ਕੇ ਰਹਿ ਸਕਦੀ। ਵੀ ਮੈਂ ਤਾਂ ਰੁਲੀ ਖੁਲੀ ਰਹਿੰਦੀ ਹਾਂ, ਮੈਨੂੰ ਪਤਾ ਨਹੀਂ ਕੌਣ ਪਸੰਦ ਕਰੂਗਾ ਮੈਨੂੰ। ਮੈਂ ਚਲੋ ਤੀਰ ਤੁੱਕਾ ਲਾ ਕੇ ਦੇਖ ਲੈਂਦੇ ਹਾਂ, ਜੇ ਵਲੋਗ ਆਪਣੇ ਚੱਲ ਗਏ ਤਾਂ ਠੀਕ ਆ, ਨਹੀਂ ਬੰਦ ਕਰ ਦਾਂਗੇ, ਕਿ ਆਪਾਂ ਨੂੰ ਕਿਹੜਾ ਕੋਈ ਮਜਬੂਰੀ ਹੈਗੀ। ਪਰ ਥੋੜ੍ਹੇ ਦਿਨ ਮੈਂ ਵਲੋਗ 'ਚ, ਥੋੜ੍ਹੇ ਦਿਨ ਹੋਏ ਸੀ ਵਲੋਗਸ ਮੈਨੂੰ ਕੰਟੀਨਿਊ ਕਰਦੀ ਨੂੰ, ਵਲੋਗਸ YouTube 'ਤੇ ਪਾਉਂਦੀ ਨੂੰ, ਅਤੇ ਬਹੁਤ ਵਧੀਆ ਮੈਨੂੰ ਰਿਸਪੋਂਸ ਮਿਲਣ ਲੱਗਿਆ ਆਡੀਅੰਸ ਦਾ, ਬਹੁਤ ਹੀ ਵਧੀਆ ਰਿਸਪੋਂਸ ਮਿਲਣ ਲੱਗਿਆ, ਬਹੁਤ ਸੋਹਣੇ ਸੋਹਣੇ ਕਮੈਂਟ ਕਰਨ ਲੱਗ ਗਏ। ਫਿਰ ਮੈਨੂੰ ਵੀ ਹੌਸਲਾ ਮਿਲਿਆ, ਮੋਟੀਵੇਸ਼ਨ ਮਿਲੀ ਹੈ ਨਾ, ਵੀ ਚਲੋ ਆਡੀਅੰਸ ਰਿਸਪੋਂਸ ਵਧੀਆ ਦੇ ਰਹੀ ਹੈ, ਫਿਰ ਆਪਾਂ ਨੂੰ ਵੀ ਮੋਟੀਵੇਸ਼ਨ ਮਿਲਦੀ ਵੀ ਹਾਂ ਆਪਾਂ ਅੱਜ ਹੋਰ ਵੀਡੀਓ ਬਣਾਈਏ। ਫਿਰ ਤੁਹਾਡੇ ਉਹ ਵੀਡੀਓ 'ਤੇ ਬਹੁਤ ਅੱਛੇ ਕਮੈਂਟ ਆਉਂਦੇ, ਫਿਰ ਮੈਨੂੰ ਮੋਟੀਵੇਸ਼ਨ ਮਿਲਦੀ, ਨਹੀਂ ਇੱਕ ਵੀਡੀਓ ਹੋਰ, ਨਹੀਂ 5-7 ਦਿਨ ਮੈਂ ਹੋਰ ਦੇਖ ਲੈਂਦੀ ਹਾਂ, ਚਲੋ 5-7 ਦਿਨ ਮੈਂ ਹੋਰ ਦੇਖਦੀ ਹਾਂ। ਐਂ ਕਰਦੀ ਕਰਦੀ ਨੇ ਬਹੁਤ ਵਧੀਆ ਮੇਰਾ ਹੁਣ ਤੱਕ ਦਾ ਮੇਰਾ ਸਫ਼ਰ ਸਾਲ ਹੋ ਗਿਆ, ਯਾਨੀ ਸਾਲ ਤੋਂ ਵੱਧ ਹੋ ਗਿਆ ਵਲੋਗਿੰਗ ਕਰਦੀ ਨੂੰ ਮੈਨੂੰ, ਅਤੇ ਬਹੁਤ ਵਧੀਆ ਰਿਹਾ ਸਿਰਫ ਇੱਕ ਵਧੀਆ ਆਡੀਅੰਸ ਕਰਕੇ। ਆਡੀਅੰਸ ਦੇਖੋ ਜੇ ਆਪਣੀ ਵਧੀਆ ਹੋਊਗੀ ਤਾਂ ਬਹੁਤ ਵਧੀਆ ਰਿਸਪੋਂਸ ਮਿਲੂਗਾ। ਇਕੱਲਾ ਇਹ ਨਹੀਂ ਹੈਗਾ ਵੀ ਆਪਾਂ ਨੂੰ ਵਲੋਗਸ ਵਧੀਆ ਮੈਂ ਤੁਹਾਨੂੰ ਦੇਵਾਂ, ਤੁਹਾਡਾ ਵੀ ਨਜ਼ਰੀਆ ਵਧੀਆ ਵਧੀਆ ਹੋਣਾ ਚਾਹੀਦਾ, ਤੁਹਾਡੀ ਸੋਚ ਵਧੀਆ ਹੋਣੀ ਚਾਹੀਦੀ ਹੈ ਫਿਰ, ਕਿਉਂਕਿ ਜਿਹੇ ਜਿਹੀ ਬੰਦੇ ਦੀ ਸੋਚ ਹੋਊ, ਜਿਹੋ ਜਿਹਾ ਨਜ਼ਰੀਆ ਹੋਊਗਾ, ਉਹੀ ਚੀਜ਼ ਦੇਖੂਗਾ। ਕਿਸੇ ਵੀ ਤੁਸੀਂ ਗੱਲ ਦਾ, ਕਿਸੇ ਵੀ ਕੰਮ ਦਾ ਤੁਸੀਂ ਨੈਗੇਟਿਵ ਮਤਲਬ ਵੀ ਕੱਢ ਸਕਦੇ ਹੋ, ਪੋਜ਼ੀਟਿਵ ਵੀ ਕੱਢ ਸਕਦੇ ਹੋ, ਹੈ ਨਾ। ਪਰ ਜੇ ਤੁਹਾਡੀ ਸੋਚ ਪੋਜ਼ੀਟਿਵ ਆ, ਤੁਸੀਂ ਉਹਨੂੰ ਪੋਜ਼ੀਟਿਵ ਵੇ ਨਾਲ ਦੇਖ ਰਹੇ ਹੋ, ਤਾਂ ਤੁਹਾਨੂੰ ਉਹਦੇ ਵਿੱਚ ਪੋਜ਼ੀਟਿਵਿਟੀ ਮਿਲੂਗੀ। ਜੇ ਤੁਹਾਡੀ ਸੋਚ ਹੀ ਨੈਗੇਟਿਵ ਆ, ਨਿਗਾਹ ਤੁਹਾਡੀ, ਨਜ਼ਰੀਆ ਤੁਹਾਡਾ ਨੈਗੇਟਿਵ ਹੈ, ਫਿਰ ਤੁਹਾਨੂੰ ਉਹ 'ਚ ਤੁਸੀਂ ਉਹ 'ਚ ਨੈਗੇਟਿਵ ਵੀ ਲੱਭ ਸਕਦੇ ਹੋ। ਇੱਦਾਂ ਹਰ ਇੱਕ ਗੱਲ ਦੇ, ਹਰ ਇੱਕ ਚੀਜ਼ ਦੇ ਦੋ ਮਤਲਬ ਨਿਕਲੋ, ਚਾਹੇ ਤੁਸੀਂ ਨੈਗੇਟਿਵ ਕੱਢ ਲਓ, ਚਾਹੇ ਤੁਸੀਂ ਪੋਜ਼ੀਟਿਵ ਕੱਢ ਲਓ। ਪਰ ਮੈਨੂੰ ਆਡੀਅੰਸ ਬਹੁਤ ਵਧੀਆ ਮਿਲੀ, ਬਹੁਤ। ਮੈਂ ਰੱਬ ਦਾ ਬਸ ਇਹੀ ਸ਼ੁਕਰਾਨਾ ਕਰਦੀ ਹੁੰਦੀ ਹਾਂ ਵੀ ਮੈਨੂੰ YouTube 'ਤੇ ਮੇਰੇ ਜਿਹੜੇ ਸਬਸਕ੍ਰਾਈਬਰ ਨੇ, ਵਿਊਅਰਸ ਨੇ, ਮੇਰੀ ਵੀਡੀਓਜ਼ ਦੇਖਦੇ ਨੇ, ਬਹੁਤ ਮੈਨੂੰ ਵਧੀਆ ਮਿਲੇ ਨੇ। ਬਸ ਮੈਂ ਇਹ ਰੱਬ ਦੇ ਬਹੁਤ ਬਹੁਤ ਉਹਦੇ ਮੈਂ ਸ਼ੁਕਰੀਆ ਕਰਦੀ ਹਾਂ, ਧੰਨਵਾਦ ਕਰਦੀ ਹਾਂ ਨਾ। ਤੁਹਾਡਾ ਵੀ ਮੈਂ ਬਹੁਤ ਧੰਨਵਾਦ ਕਰਦੀ ਹਾਂ ਜਿਹੜਾ ਤੁਸੀਂ ਮੇਰੇ ਨਾਲ ਜੁੜੇ ਹੋ, ਮੇਰੇ ਵੀਡੀਓਜ਼ ਦੇਖਦੇ ਹੋ, ਇੰਨਾ ਮੈਨੂੰ ਪਿਆਰ ਕਰਦੇ ਹੋ। ਕਈ ਵਾਰ ਐਂ ਲੱਗਦਾ ਹੁੰਦਾ ਜੇ ਮੈਂ ਵੀਡੀਓਜ਼ ਨਾ ਬਣਾਵਾਂ YouTube 'ਤੇ, ਮੈਂ ਨਾ ਵੀਡੀਓ ਪਾਉਣੀ ਹੋਵੇ, ਮੈਂ ਤਾਂ ਕਮਲੀ ਹੋ ਜਾਵਾਂ, ਮੈਨੂੰ ਡਿਪਰੈਸ਼ਨ ਹੋ ਜਾਏ ਪੱਕਾ 100%। ਹੁਣ ਮੈਨੂੰ ਡਿਪਰੈਸ਼ਨ ਹੋਇਆ ਹੁੰਦਾ ਜੇ ਮੈਂ ਵੀਡੀਓਜ਼ ਨਾ ਬਣਾਉਣੀ ਹੁੰਦੀ ਆ। ਸਿਰਫ ਵੀਡੀਓਜ਼ ਕਰਕੇ ਹੀ ਮੈਂ ਸਾਰਾ ਦਿਨ ਮੈਂ ਬਿਜ਼ੀ ਰਹਿੰਦੀ ਹਾਂ, ਕਿਉਂਕਿ ਇੱਕ ਫਿਕਰ ਹੁੰਦਾ ਮਨ ਵਿੱਚ ਵੀ ਵੀਡੀਓ ਬਣਾਉਣੀ ਆ, ਵੀਡੀਓ ਐਡਿਟ ਕਰਨੀ ਆ, ਵੀਡੀਓ ਅਪਲੋਡ ਕਰਨੀ ਆ, ਕਮੈਂਟਸ ਆਏ ਪਏ ਨੇ, ਉਹਨਾਂ ਦਾ ਰਿਪਲਾਈ ਕਰਨਾ, ਤਾਂ ਆਪਾਂ ਕੰਮ ਲੱਗੇ ਹੋਏ ਆ, ਆਹਰ ਲੱਗੇ ਹੋਏ ਮੈਂ YouTube ਦੇ ਨਾਲ, ਹੈ ਨਾ। ਚਲੋ ਜਦੋਂ ਬੱਚੇ ਸੀ ਉਦੋਂ ਤਾਂ ਮੈਂ ਬਹੁਤ ਬਿਜ਼ੀ ਰਹਿੰਦੀ ਸੀ, ਪਰ ਜਦੋਂ ਬੱਚੇ ਆਪੋ ਆਪਦੇ ਪੜ੍ਹਾਈਆਂ 'ਚ ਪੈ ਜਾਂਦੇ ਨੇ, ਹੈ ਨਾ, ਆਪਣੇ ਦੂਰ ਚਲੇ ਜਾਂਦੇ ਨੇ, ਫਿਰ ਮਾਵਾਂ ਫਰੀ ਫਰੀ ਹੋ ਜਾਂਦੀਆਂ ਨੇ, ਕਿਉਂਕਿ ਬੱਚਿਆਂ ਦੇ ਨਾਲ ਇੰਨਾ ਕੰਮ ਹੁੰਦਾ, ਬੱਚਿਆਂ ਤੋਂ ਬਿਨਾਂ ਤਾਂ ਕੰਮ ਨਹੀਂ ਹੁੰਦਾ। ਅਤੇ ਬਸ ਨਹੀਂ ਹੁਣ ਤਾਂ ਮੈਨੂੰ ਡਿਪਰੈਸ਼ਨ ਹੋਇਆ ਹੁੰਦਾ ਪੱਕਾ। ਚਲੋ ਜੀ, ਬਹੁਤ ਗੱਲਾਂ ਬਾਤਾਂ ਹੋ ਗਈਆਂ ਤੁਹਾਡੇ ਨਾਲ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ ਨਾ। ਵੀਡੀਓ ਦੇਖਣ ਨੂੰ ਤੁਹਾਡਾ ਬਹੁਤ ਬਹੁਤ thank you. ਅੱਛੀ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰ ਲਿਓ, ਅਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।